ਆਇਓ ਭਾਈ, ਪਿੱਛੇ ਆਇਓ। ਭਾਜੀ, ਉਹ ਵੱਡੇ ਭਾਈ, ਪਿੱਛੇ ਥੋੜਾ ਜਿਹਾ, ਥੋੜਾ ਜਿਹਾ। ਓਕੇ ਸਾਰੇ ਸਾਹਮਣੇ ਦੇਖਿਓ। ਰੂਬਲ ਭਾਈ, ਸਾਹਮਣੇ ਦੇਖਿਓ।
ਪੂਰੀ ਟੀਮ ਜਿਹੜੀ ਇੱਥੇ ਨਿਯੁਕਤੀ ਪੱਤਰ ਜਿਹੜੇ ਦਿੱਤੇ ਦਿੱਤੇ ਗਏ ਆ, ਔਰ ਕੀ ਕਹਿਣਾ ਚਾਹੋਗੇ ਸਰ?
ਮੈਂ ਸਭ ਤੋਂ ਪਹਿਲਾਂ ਸਾਰੇ ਆੜ੍ਹਤੀ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਬੜੀ ਵਧੀਆ ਸੂਝਵਾਨ ਸੋਚ ਦੇ ਨਾਲ ਇਹਨਾਂ ਨੇ ਜੋ ਸਾਡੀ ਪੁਰਾਣੀ ਰਵਾਇਤ ਚੱਲੀ ਆ ਰਹੀ ਹੈ ਕਿ ਸਾਰਿਆਂ ਨਾਲ ਸਾਂਝ ਪਾ ਕੇ ਅਸੀਂ ਇਕੱਠਾ ਕੰਮ ਕਰਦੇ ਹਾਂ। ਤਕਰੀਬਨ ਤੀਹ ਚਾਲੀ ਸਾਲ ਲਗਾਤਾਰ ਮੈਂ ਵੀ ਆੜ੍ਹਤੀ ਦੇ ਤੌਰ ਤੇ ਮੰਡੀ 'ਚ ਕੰਮ ਕੀਤਾ ਔਰ ਕਰ ਵੀ ਰਿਹਾ, ਔਰ ਤਕਰੀਬਨ ਕਾਫੀ ਸਾਲਾਂ ਬਾਅਦ ਅੱਜ ਅੱਛੀ ਸੋਚ ਦੇ ਨਾਲ ਆਪਾਂ ਸਾਰੇ ਰਲ ਮਿਲ ਕੇ ਰੂਬਲ ਨੂੰ, ਕਿਉਂਕਿ ਰੂਬਲ ਦਾ ਪਿਛੋਕੜ ਜਿਹੜਾ ਮੈਂ ਦੱਸਣਾ ਚਾਹਾਂਗਾ ਕਿ ਸਰ ਸਵਰਗੀ ਮਨੋਹਰ ਸਿੰਘ, ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦੇ ਪੋਤੇ ਰੂਬਲ ਜੀ ਨੂੰ ਅੱਜ ਅਸੀਂ ਆੜ੍ਹਤੀ ਭਾਈਚਾਰੇ ਨੇ ਪ੍ਰਧਾਨ ਬਣਾਇਆ, ਕਿਉਂਕਿ ਇਹ ਪਿਛੋਕੜ ਹੀ ਰਿਆਸਤ, ਜਿਵੇਂ ਕਹਿੰਦੇ ਵਿਰਾਸਤ 'ਚ ਕੋਈ ਚੀਜ਼ ਮਿਲਦੀ ਹੈ, ਵਿਰਾਸਤ 'ਚ ਚੀਜ਼ ਮਿਲੀ ਹੈ। ਔਰ ਤਕਰੀਬਨ ਜਿੰਨੇ ਵੀ ਸਾਡੇ ਬਜ਼ੁਰਗ ਜਿਨ੍ਹਾਂ ਨੇ ਮੰਡੀ ਦੀ ਅਗਵਾਈ ਕੀਤੀ ਹੈ, ਉਹਨਾਂ ਨੇ ਵੀ ਕਾਫੀ ਦੋ ਦੋ ਚਾਰ ਚਾਰ ਪੰਜ ਪੰਜ ਸਾਲ ਐਜ਼ ਏ ਪ੍ਰਧਾਨਗੀ ਕੀਤੀ ਹੈ। ਉਹਨਾਂ ਉਹਨਾਂ ਨੂੰ ਵੀ ਜਿੱਥੇ ਮੈਂ ਸਵਰਗਾ ਸਵਰਗਾਂ 'ਚ ਬੈਠਿਆਂ ਨੂੰ ਸ਼ਰਧਾ ਸੁਮਨ ਭੇਟ ਕਰਦਾ, ਉੱਥੇ ਮੈਂ ਆਸ ਕਰਦਾ ਕਿ ਸਾਡੇ ਪਰਿਵਾਰ ਚੋਂ ਹੀ ਰੂਬਲ ਜਿਹੜਾ ਪ੍ਰਧਾਨ ਬਣਿਆ, ਮੈਨੂੰ ਮੁਬਾਰਕਬਾਦ ਦਿੱਤੀ। ਆਸ ਹੈ ਕਿ ਇਸ ਤਰ੍ਹਾਂ ਹੀ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਮੰਡੀ ਦੇ ਜਿਹੜੇ ਹੋਣ ਵਾਲੇ ਕੰਮ ਨੇ, ਜਿਹੜੇ ਅਸੀਂ ਕਾਫੀ ਸਾਲਾਂ ਤੋਂ ਨਹੀਂ ਕਰਵਾ ਪਾਏ, ਉਹ ਤਕਰੀਬਨ ਜੋ ਆਮ ਮੰਗ ਹੈ ਆੜ੍ਹਤੀ ਭਾਈਚਾਰੇ ਦੀ, ਉਸ ਨੂੰ ਕਰਵਾਉਣ 'ਚ ਸਫਲ ਹੋਣਗੇ। ਔਰ ਤਕਰੀਬਨ ਸਾਡੀ ਰਵਾਇਤ ਰਹੀ ਹੈ, ਸਾਡੀ ਸਾਂਝ ਰਹੀ ਹੈ ਕਿ ਜਿਸ ਕੰਮ ਨੂੰ ਅਸੀਂ ਲੱਗਦੇ ਹਾਂ, ਇਕੱਠੇ ਹੋ ਕੇ ਲੱਗਦੇ ਹਾਂ। ਮੇਰੇ ਨਾਲ ਸਾਡੇ ਮਾਰਕੀਟ ਦੇ ਚੇਅਰਮੈਨ ਸਾਹਿਬ ਗਿੱਲ ਸਾਹਿਬ ਵੀ ਬੈਠੇ ਨੇ, ਔਰ ਤਕਰੀਬਨ ਸਾਡੇ ਸਾਰਿਆਂ ਦੀ ਸਾਂਝ ਹੈ ਪਰਿਵਾਰਕ ਤੌਰ ਤੇ। ਔਰ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਲੋਕਾਂ ਦੇ ਪਿਆਰ ਸਤਿਕਾਰ ਦੇ ਨਾਲ ਆਸ਼ੀਰਵਾਦ ਅੱਜ ਸਰਕਾਰ ਚੱਲ ਰਹੀ ਹੈ, ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਉਹਨਾਂ ਦੀ ਸੋਚ ਅੰਦੇਸ਼ੀ, ਔਰ ਅਸੀਂ ਇਹ ਸਮਝਦੇ ਹਾਂ ਕਿ ਸਾਡਾ ਮਾਨ ਸਾਹਿਬ ਦੇ ਜੋ ਸੀਐਮ ਨੇ, ਉਹਨਾਂ ਦੇ ਪ੍ਰੋਟੋਕੋਲ ਥੱਲੇ ਰਹਿ ਕੇ ਅਸੀਂ ਜਿੰਨੇ ਵੀ ਕੰਮ ਕਰ ਸਕੀਏ ਬਹੁਤ ਵਧੀਆ, ਕਿਉਂਕਿ ਅੱਜ ਭਾਈਚਾਰੇ ਨੂੰ ਜੋ ਜੋ ਕੰਮ ਦੀ ਲੋੜ ਹੈ ਸਰਕਾਰ ਪ੍ਰਤੀ, ਅਸੀਂ ਸਾਰੇ ਕੰਮ ਕਰਵਾ ਕੇ ਦੇਵਾਂਗੇ। ਔਰ ਮੈਂ ਚੇਅਰਮੈਨ ਸਾਹਿਬ ਨਾਲ ਬੈਠ ਕੇ ਇਸ ਬਾਰੇ ਮੀਟਿੰਗ ਵੀ ਕਰੂੰਗਾ, ਕਿਉਂਕਿ ਜਿਹੜੇ ਕੰਮ ਹੋਣੇ ਆ ਚੇਅਰਮੈਨ ਸਾਹਿਬ ਦੇ ਥਰੂ ਅਸੀਂ ਨੋਟਿਸ ਬਣਾ ਕੇ ਭੇਜਾਂਗੇ, ਉਹ ਪੰਜਾਬ ਸਰਕਾਰ ਤੋਂ ਜਿਹੜੇ ਹੋਣ ਵਾਲੇ ਕੰਮ ਨੇ ਅਸੀਂ ਕਰਵਾ ਕੇ ਦੇਵਾਂਗੇ। ਜਿਹੜੇ ਸਾਡੇ ਕਰਨ ਵਾਲੇ ਹੋਣਗੇ ਅਸੀਂ ਕਰਵਾਵਾਂਗੇ। ਆੜ੍ਹਤੀ ਭਾਈਚਾਰੇ ਨੇ ਆ ਸਾਡੇ ਮਲਕ ਸਾਹਿਬ ਨੇ ਇੱਕ ਡਿਮਾਂਡ ਰੱਖੀ, ਸਾਡੇ ਕੋਲ ਵਾਟਰ ਕੂਲਰ ਚਾਹੀਦੇ ਨੇ। ਮੈਂ ਆਪਣੇ ਫੰਡ 'ਚੋਂ ਹੀ ਦੋ ਵਾਟਰ ਕੂਲਰ ਇਹਨਾਂ ਨੂੰ ਅੱਜ ਹੀ ਅਨਾਉਂਸ ਕਰਦੇ, ਦੋ ਤਿੰਨ ਦਿਨ ਦੇ ਵਿੱਚ ਵਿੱਚ ਲੱਗ ਜਾਣਗੇ ਵਿਦ ਫਿਲਟਰ, ਔਰ ਕਿਉਂਕਿ ਪਾਣੀ ਦੀ ਆਰ ਓ ਫਿਲਟਰ ਫਿਲਟਰ। ਔਰ ਤਕਰੀਬਨ ਮੈਂ ਚਾਹਾਂਗਾ ਕਿ ਜਿੰਨੀ ਡਿਵੈਲਪਮੈਂਟ ਹੈ, ਕਿਉਂਕਿ ਚੇਅਰਮੈਨ ਸਾਹਿਬ ਮੇਰੇ ਭਾਈ ਨੇ, ਕਿਤੇ ਵੀ ਕੋਈ ਦਿੱਕਤ ਨਹੀਂ ਆਉਣ ਦਿੰਦੇ ਅਸੀਂ।
ਸਾਡੀ ਸਰਕਾਰ ਡਿਵੈਲਪਮੈਂਟ ਪੱਕੀ ਹੈ ਔਰ ਸ਼ੁਰੂ ਤੋਂ ਸਾਢੇ ਤਿੰਨ ਸਾਲ ਤੋਂ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ। ਕਿਤੇ ਵੀ ਇੱਕ ਦਿਨ ਅਸੀਂ ਟਿਕ ਕੇ ਨਹੀਂ ਬੈਠੇ। ਮੈਂ ਪਿਛਲੇ ਕੁਝ ਦਿਨ ਪਹਿਲਾਂ ਇੱਥੇ ਆਇਆ ਸੀ, ਉਦੋਂ ਵੀ ਮੈਨੂੰ ਦਾਣਾ ਮੰਡੀ ਦੇ ਵਿੱਚ ਇਹਨਾਂ ਨੇ ਹੁਕਮ ਲਾਇਆ ਸੀ ਕਿ ਸਾਡੇ ਕੇਲਾ ਮੰਡੀ ਦੇ ਵਿੱਚ ਸੀਵਰ ਪੈਣ ਵਾਲਾ, ਉਹਨਾਂ ਦਾ ਸੀਵਰ ਪਵਾ ਦਿੱਤਾ। ਦਾਣਾ ਮੰਡੀ ਵਿੱਚ ਸੜਕ ਬਣਨ ਵਾਲੀ ਸੀ ਜਿਹੜੀ ਕਾਫੀ ਖਸਤਾ ਹਾਲਤ ਸੀ, ਉਹ ਅੱਸੀ ਲੱਖ ਦੀ ਲਾਗਤ ਦੇ ਨਾਲ ਅਸੀਂ ਸੜਕ ਬਣਵਾ ਦਿੱਤੀ। ਤਕਰੀਬਨ ਜਿੰਨੇ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ ਪਹਿਲ ਦੇ ਆਧਾਰ ਤੇ ਕਰਾ ਕੇ ਦਿਆਂਗੇ। ਔਰ ਚੇਅਰਮੈਨ ਸਾਹਿਬ ਮੇਰੇ ਨਾਲ ਬੈਠਣ, ਮੈਂ ਇਹਨਾਂ ਨਾਲ ਬੈਠ ਕੇ ਇੱਕ ਦੋ ਮੀਟਿੰਗ ਕਰੂੰਗਾ। ਜਿਹੜਾ ਇਹਨਾਂ ਦੇ ਪੱਧਰ ਤੇ ਤੌਰ ਕੰਮ ਅਗਾਂਹ ਵਧਾਉਣੇ ਹੋਣਗੇ, ਮੈਂ ਆਪ ਖੁਦ ਚੰਡੀਗੜ੍ਹ ਜਾ ਕੇ ਨਾਲ ਕਰਵਾ ਕੇ ਦੇਵਾਂਗਾ। ਔਰ ਜਿੱਥੇ ਮੈਂ ਆਸ ਕਰਦਾ ਕਿ ਜਿਹੜਾ ਅੱਜ ਭਾਈਚਾਰਾ ਜਿੰਨੇ ਨੂੰ ਅੱਜ ਜ਼ਿੰਮੇਵਾਰੀ ਮਿਲੀ ਹੈ, ਸਾਰੇ ਸਤਿਕਾਰਯੋਗ ਮੇਰੇ ਅਜ਼ੀਜ਼ ਨੇ, ਮੇਰੇ ਛੋਟੇ ਭਾਈ ਨੇ, ਤਕੜੇ ਹੋ ਕੇ ਕੰਮ ਕਰਨਗੇ। ਜਿੱਥੇ ਮੇਰੀ ਲੋੜ ਹੋਏਗੀ ਮੈਂ ਨਾਲ ਖੜੂੰਗਾ, ਨਾਲ ਜਾ ਕੇ ਕੰਮ ਕਰਾਵਾਂਗੇ। ਮੈਂ ਅੱਜ ਇਹਨਾਂ ਨੂੰ ਸਾਰੇ ਆੜ੍ਹਤੀ ਭਾਈਚਾਰੇ ਨੂੰ ਵਿਸ਼ਵਾਸ ਵੀ ਦਵਾ ਰਿਹਾ ਔਰ ਆਸ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਡਿਵੈਲਪਮੈਂਟ ਦੇ ਕੰਮ ਹੋਣਗੇ ਉਹਦੇ ਵਿੱਚ ਮੇਰਾ ਯੋਗਦਾਨ, ਮੈਂ ਬਿਲਕੁਲ ਨਾਲ ਹੋ ਕੇ ਕੰਮ ਕਰਾਵਾਂਗਾ।
ਜੀ, ਅਵੈਧ ਵਸੂਲੀ ਅਤੇ ਜਿਹੜਾ ਇੱਥੇ ਗੰਦਗੀ ਦੇ ਢੇਰ ਬੜੇ ਦੇਖਣ ਨੂੰ।
ਬਿਲਕੁਲ ਵੈਧ ਵਸੂਲੀ ਤੇ ਡੰਡਾ ਚੱਲੂਗਾ, ਕੋਈ ਇਹਦੇ ਵਿੱਚ ਸਾਂਝ ਮਾਂਝ ਨਹੀਂ ਹੋਣੀ। ਜੋ ਸ਼ਹਿਰੋਂ ਬੰਦਾ ਕਸਟਮਰ ਆ ਰਿਹਾ ਉਹਨੂੰ ਰਾਹਤ ਮਿਲੇਗੀ, ਜਿਹੜਾ ਇੱਥੇ ਭਾਈਚਾਰਾ ਉਹਨੂੰ ਰਾਹਤ ਮਿਲੇਗੀ। ਜਿਹੜੇ ਸਾਡੇ ਫੜੀਆਂ ਵਾਲੇ ਵੀਰ ਨੇ, ਜਿੱਥੇ ਕੋਈ ਧੱਕਾ ਹੁੰਦਾ ਅਸੀਂ ਬਿਲਕੁਲ ਉਹਦੇ ਨਾਲ ਖੜਾਂਗੇ ਬਿਲਕੁਲ, ਕਿਉਂਕਿ ਹੁਣ ਵਾਗਡੋਰ ਸੰਭਾਲੀ ਗਈ ਹੈ। ਪਹਿਲੇ ਕਈਆਂ ਦੇ ਹੱਥ ਚੱਲੀ ਜਾਂਦਾ ਸੀ ਕੰਮ, ਇਸ ਕਰਕੇ ਦਖਲਅੰਦਾਜ਼ੀ ਘੱਟ ਸੀ। ਹੁਣ ਸਿੱਧੀ ਦਖਲਅੰਦਾਜ਼ੀ ਹੋਣੀ ਹੈ ਔਰ ਕਿਸੇ ਨੂੰ ਵੀ ਇੱਥੇ ਧੱਕੇ ਨਾਲ ਕੋਈ ਕੰਮ ਨਹੀਂ ਕਰਨ ਦੇਣਾ।
ਜੀ, ਆਮ ਜਿਹੜੀ ਜਨਤਾ ਹੈਗੀ ਉਹਨੂੰ ਜਿਹੜੇ ਇੱਥੇ ਲੋਕ ਆਉਂਦੇ ਨੇ।
ਮੈਂ ਕਹਿ ਰਿਹਾ ਆਮ ਜਨਤਾ ਦਾ ਪਹਿਲੇ ਲਫ਼ਜ਼ ਬੋਲਿਆ ਕਿ ਆਮ ਜਨਤਾ ਜਿਹੜੀ ਮੰਡੀ ਆਉਣ ਵਾਲੀ ਹੋਏਗੀ ਉਹਨਾਂ ਨਾਲ ਵੀ ਕੋਈ ਧੱਕਾ ਨਹੀਂ ਹੋਏਗਾ। ਜੋ ਕਾਨੂੰਨ ਮੁਤਾਬਕ ਜੋ ਵਸੂਲੀ, ਜੋ ਕਾਰਪੋਰੇਸ਼ਨ ਜਿੱਥੇ ਦਿੱਤਾ ਸਟੈਂਡ ਵਗੈਰਾ ਜੋ ਵੀ ਹੈ, ਉਹ ਕਾਨੂੰਨ ਮੁਤਾਬਕ ਹੋਏਗਾ, ਕਾਨੂੰਨ ਦੇ ਉੱਪਰ ਵੱਧ ਕੇ ਕੁਝ ਵੀ ਨਹੀਂ ਹੋਊਗਾ।
ਇੱਕ ਇਹਦੀ ਬਾਹਰ ਦੀ ਸੜਕ ਦੇ ਉੱਤੇ ਫੜੀ ਦੇ ਉੱਤੇ ਜਿਹੜੀ ਲੋਕੀ ਲਾ ਕੇ ਬਹਿ ਜਾਂਦੇ, ਜਿਹਦੇ ਕਾਰਨ ਟ੍ਰੈਫਿਕ ਬੜਾ ਜਾਮ ਹੁੰਦਾ ਜੀ।
ਉਹਦੇ ਵਿੱਚ ਅਸੀਂ ਤਕਰੀਬਨ ਮਹੀਨਾ ਡੇਢ ਮਹੀਨਾ ਅਸੀਂ ਰਲ ਕੇ ਅਸੀਂ ਮੁਹਿੰਮ ਚਲਾਈ ਸੀ, ਟ੍ਰੈਫਿਕ ਵਾਲੇ ਨਾਲ ਲੈ ਕੇ ਬਿਲਕੁਲ ਖਾਲੀ ਕਰ ਦਿੱਤੀ ਸੀ। ਕਿਤੇ ਨਾ ਕਿਤੇ ਆੜ੍ਹਤੀ ਭਾਈਚਾਰੇ ਦਾ ਸੀਗਾ ਕਿ ਜਿਹੜੇ ਸਾਡੇ ਬਾਹਰਲੇ ਯੂਪੀ ਬਿਹਾਰ ਤੋਂ ਸਾਡੇ ਭਰਾ ਜਿਹੜੇ ਸਬਜ਼ੀ ਫਰੂਟ ਦਾ ਕੰਮ ਕਰਦੇ ਨੇ, ਉਹ ਆ ਕੇ ਲਾਉਂਦੇ ਨੇ, ਸਾਡੀਆਂ ਉਗਰਾਹੀਆਂ ਰੁਕ ਰਹੀਆਂ ਸੀ। ਅਸੀਂ ਦੇਖ ਰਹੇ ਹਾਂ ਉਹਨਾਂ ਨੂੰ ਕੋਈ ਜਗ੍ਹਾ ਵਧੀਆ ਬਣਾ ਕੇ ਦੇਵਾਂਗੇ, ਉਹਨਾਂ ਜਗ੍ਹਾ ਦੇ ਵਿੱਚ ਉਹਨਾਂ ਨੂੰ ਐਡਜਸਟ ਕਰਕੇ ਆਪਾਂ ਜਿਹੜਾ ਸਾਡਾ ਰੈਵਨਿਊ ਔਰ ਪਲੱਸ ਇਹਨਾਂ ਦੀ ਜਿਹੜੀ ਮਾਲ ਵੇਚਦੀ ਉਹਨਾਂ ਨੂੰ, ਕਿਉਂਕਿ ਨੱਬੇ ਪਰਸੈਂਟ ਅੱਜ ਸਾਡਾ ਯੂਪੀ ਬਿਹਾਰ ਦਾ ਕਸਟਮਰ ਹੈ, ਕਿਉਂਕਿ ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਣਾ, ਕਿ ਸਾਡਾ ਅੰਗ ਨੇ, ਦੇਸ਼ ਦਾ ਅੰਗ ਨੇ। ਇਸ ਕਰਕੇ ਅਸੀਂ ਸਾਰਿਆਂ ਦਾ ਧਿਆਨ ਕਰਨਾ ਹੈ ਔਰ ਫੜੀਆਂ ਬਾਰੇ ਸਾਰਾ ਅਸੀਂ ਡਿਸਕਸ਼ਨ ਕਰਾਂਗੇ ਚੇਅਰਮੈਨ ਸਾਹਿਬ ਨੂੰ ਬੈਠ ਕੇ, ਜਿੱਥੇ ਇਹਨਾਂ ਦੀ ਬਣਦੀ ਜਗ੍ਹਾ ਉੱਥੇ ਜਗ੍ਹਾ ਦੇ ਕੇ ਇਹਨਾਂ ਨੂੰ ਬਿਲਕੁਲ ਕੰਮ, ਕਿਉਂਕਿ ਸਾਡੀ ਸਰਕਾਰ ਬਿਜ਼ਨਸ ਦੇਣ ਵਾਲੀ ਹੈ, ਅਸੀਂ ਕਾਰੋਬਾਰ ਦੇਣ ਵਾਲੀ ਸਰਕਾਰ ਹੈ। ਇਹ ਨਹੀਂ ਕਿਸੇ ਦਾ ਕਾਰੋਬਾਰ ਖੋਹਣਾ ਹੈ, ਅਸੀਂ ਕਾਰੋਬਾਰ ਵੀ ਦੇਣਾ ਔਰ ਲੋਕਾਂ ਨੂੰ ਟ੍ਰੈਫਿਕ ਤੋਂ ਰਾਹਤ ਵੀ ਦੇਣੀ ਹੈ।
ਬਸ
ਬੱਗਾ ਜੀ, ਯੂਥ ਨੂੰ ਤੁਸੀਂ ਜ਼ਿੰਮੇਵਾਰੀ ਦਿੱਤੀ ਹੈ, ਯੂਥ ਦੀ ਗੱਲ ਕੀਤੀ, ਕੀ ਕਹਿਣਾ ਚਾਹੁੰਦੇ ਇਹਨਾਂ ਨੂੰ?
ਮੈਂ ਕਹਿੰਦਾ ਅੱਜ ਕੱਲ੍ਹ ਕੰਮ ਹੀ ਯੂਥ ਦਾ ਜੀ, ਅੱਜ ਕੱਲ੍ਹ ਵੱਧ ਚੜ੍ਹ ਕੇ ਕੰਪਿਊਟਰ ਦਾ ਯੁੱਗ ਹੈ। ਸਾਡੇ ਟਾਈਮ ਸੀ ਜਿਹੜੇ ਦੇਸੀ ਉਹ ਚਲੇ ਗਏ, ਹੁਣ ਤਾਂ ਕੰਪਿਊਟਰ ਯੁੱਗ ਹੈ। ਸਾਡੇ ਬੱਚੇ ਪੜ੍ਹੇ ਲਿਖੇ ਨੇ, ਉਸ ਕੰਮ ਨੂੰ ਚਲਾਉਣਗੇ ਔਰ ਅੱਗੇ ਵਧਾਉਣਗੇ ਔਰ ਬਿਜ਼ਨਸ ਦਾ ਮੈਂ ਕਹਾਂਗਾ ਪ੍ਰਭੂ ਕਿਰਪਾ ਕਰੇ, ਦਿਨ ਦੁਗਣੀ ਰਾਤ ਚੌਗੁਣੀ ਸਾਰੇ ਤਰੱਕੀ ਕਰਨ।
ਬਸ ਠੀਕ ਹੈ, thank
ਭਾਜੀ, ਕਿੱਦਾਂ ਦਾ ਮਾਹੌਲ ਹੈ ਇਹ ਦੇਖੋ ਜੀ, ਠਾਠਾ ਮਾਰਦਾ ਇਕੱਠ, ਭਰਾਵਾਂ ਦਾ ਪਿਆਰ। ਇਹ ਦੇਖੋ ਜੀ, ਭਰਾਵਾਂ ਦਾ ਪਿਆਰ ਹੈ। ਤੁਸੀਂ ਦੇਖ ਲਓ ਜੀ, ਕਿੰਨਾ ਵਜਨ ਪਾਤਾ ਮੇਰੇ ਤੇ ਇੰਨੀ ਵੱਡੀ ਮੰਡੀ ਦੀ ਜ਼ਿੰਮੇਵਾਰੀ ਦੇ ਕੇ।
ਇਹ ਜ਼ਿੰਮੇਵਾਰੀ ਨਿਭਾ ਲਓਗੇ ਸਰ?
ਮੈਂ ਕਹਿੰਦਾ ਜੀ, ਤੀਜੀ ਪੀੜ੍ਹੀ ਹੈ ਜੀ, ਸਰਦਾਰ ਮਨੋਜ ਸਿੰਘ ਦਾ ਪੋਤਰਾ ਵਾ ਜੀ, ਤੀਜੀ ਪੀੜ੍ਹੀ ਹੈ, ਸਰਪ੍ਰਸਤ ਪ੍ਰਧਾਨ ਰਹੇ ਨੇ, ਉਹਨਾਂ ਦਾ ਖੂਨ ਮੇਰੇ ਅੰਦਰ ਦੌੜਦਾ ਵਾ। ਤੇ ਮੈਂ ਕਹਿੰਦਾ, ਮੈਂ ਜੇ ਐਮਐਲਏ ਸਾਹਿਬ ਨੇ ਮੇਰੇ ਤੇ ਕੁਝ ਦੇਖਿਆ ਤੇ ਮੰਡੀ ਭਾਈਚਾਰੇ ਨੇ ਦੇਖਿਆ, ਮੈਨੂੰ ਸੇਵਾ ਦਾ ਮੌਕਾ ਤਾਂ ਹੀ ਆਗੂ ਲਾਇਆ ਜੀ।
ਸਰ, ਜਿਹੜੀ ਪਹਿਲਾਂ ਗੁੰਡਾਗਰਦੀ ਹੋ ਰਹੀ ਸੀਗੀ, ਉਹ ਗੁੰਡਾਗਰਦੀ
ਮੈਂ ਕਹਿੰਦਾ ਪਹਿਲ ਦੇ ਆਧਾਰ ਤੇ ਨੱਥ ਪਾਵਾਂਗੇ। ਜਿਹੜੇ ਮੁੱਦੇ ਨੇ ਸਾਰੇ ਐਮਐਲਏ ਸਾਹਿਬ, ਚੇਅਰਮੈਨ ਸਾਹਿਬ ਅੱਗੇ ਰੱਖਾਂਗੇ ਤੇ ਰਲ ਕੇ ਸਾਰੀ ਐਸੋਸੀਏਸ਼ਨ ਡਿਸੀਜਨ ਲੈ ਕੇ ਮੈਂ ਕਹਿੰਦਾ ਸ਼ੀਸ਼ੇ ਵਾਂਗੂ ਮੰਡੀ ਚਮਕਾਵਾਂਗੇ, ਪੰਜਾਬ ਦੀ ਨੰਬਰ ਇੱਕ ਮੰਡੀ ਬਣਾਵਾਂਗੇ ਜੀ।
ਸੁਪਨਾ ਪੂਰਾ ਹੈ ਅੱਜ, ਕਿੱਦਾਂ ਲੱਗ ਰਿਹਾ ਵੀ?
ਗੁੱਟਬਾਜੀ ਨਹੀਂ, ਸਾਰਾ ਭਾਈਚਾਰਾ ਇਕੱਠਾ ਹੈ ਜੀ। ਮੈਂ ਤਾਂ ਹਫਤਾ ਪਹਿਲਾਂ ਅਨਾਉਂਸ ਕਰਤਾ ਸੀ, ਜੇ ਕਿਸੇ ਕੋਈ ਭਾਈਚਾਰੇ ਨੂੰ ਇਤਰਾਜ਼ ਹੈ ਤੇ ਮੇਰੇ ਨਾਲ ਇਲੈਕਸ਼ਨ ਕਰਾ ਸਕਦਾ ਵਾ।
ਉਹ ਤੂੰ ਆਪ ਚੰਗਾ ਰੂਬਲ, ਸਾਰੇ ਤੇਰੇ
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੀ ਤੁਹਾਡੀ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਤਾਈਂ ਆਉਂਦੇ ਹੋ ਇੱਥੇ। ਔਰ ਦੂਜਾ ਮੈਂ ਇਹਨਾਂ ਨੂੰ ਵਧਾਈ ਦੇਣੀ ਚਾਹੁੰਦਾ, ਮੈਂ ਸਾਡੀ ਮਾਰਕੀਟ ਐਸੋਸੀਏਸ਼ਨ, ਜਿਹੜੀ ਮੰਡੀ ਐਸੋਸੀਏਸ਼ਨ ਬਣੀ ਆ, ਉਹਨੂੰ ਮੈਂ ਪੂਰੀ ਵਧਾਈ ਦੇਣੀ ਚਾਹੁੰਦਾ। ਔਰ ਮੈਂ ਪੂਰੀ ਉਮੀਦ ਰੱਖਦਾ ਉਹਨਾਂ ਤੋਂ ਕਿ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਣਗੇ। ਬਾਕੀ ਸਾਡੇ ਬੱਗਾ ਜੀ, ਮਾਨਯੋਗ ਬੱਗਾ ਜੀ ਅੱਗੇ ਇੱਥੇ ਆਏ ਨੇ ਐਮਐਲਏ ਸਾਹਿਬ, ਉਹ ਬੜੇ ਤਜਰਬੇਕਾਰ ਬੰਦੇ ਨੇ। ਅਸੀਂ ਉਹਨਾਂ ਤੋਂ ਵੀ ਸੇਧ ਲੈ ਕੇ ਇਹ ਮੰਡੀ ਦੇ ਵਿੱਚ ਜੋ ਵੀ ਹੋਇਆ ਅਸੀਂ ਉਹ ਕੋ ਕਰਾਂਗੇ। ਜੋ ਵੀ ਇਹਨਾਂ ਨੂੰ ਹੱਲ ਪ੍ਰੋਬਲਮ ਆਈਆਂ, ਚਾਹੇ ਉਹ ਪਾਰਕਿੰਗ ਦੀ ਪ੍ਰੋਬਲਮ ਹੋਵੇ, ਚਾਹੇ ਰੇਹੜੀ ਫੇਰ ਰੇਹੜੀ ਫੜੀ ਵਾਲਿਆਂ ਦੀ ਹੋਵੇ, ਚਾਹੇ ਪੀਣ ਵਾਲੇ ਪਾਣੀ ਦੀ ਹੋਵੇ, ਕੋਈ ਵੀ ਪ੍ਰੋਬਲਮ ਹੋਈ ਅਸੀਂ ਪਹਿਲ ਦੇ ਆਧਾਰ 'ਤੇ ਉਹਦਾ ਹੱਲ ਕਰਾਂਗੇ ਜੀ।
ਕੋਈ ਗੁੱਟਬਾਜੀ ਤਾਂ ਨਹੀਂ ਹੋਊਗੀ ਹੁਣ ਅੱਗੇ?
ਨਹੀਂ, ਹਾਲੇ ਹੁਣ ਮੈਨੂੰ ਉਮੀਦ ਆ ਵੀ ਗੁੱਟਬਾਜੀ ਅੱਗੇ ਬਹੁਤ ਸੀਗੀ। ਅਸੀਂ ਦੂਜਿਆਂ ਨੂੰ ਵੀ ਹੁਣ ਫਲ ਫਰੂਟ ਵਾਲਿਆਂ ਨੂੰ ਵੀ ਸਾਡੀ ਜ਼ੋਰ ਲੱਗਿਆ ਹੋਇਆ ਵੀ ਅਸੀਂ ਉਹਨਾਂ ਨੂੰ ਵੀ ਇੱਕ ਪਲੇਟਫਾਰਮ 'ਤੇ ਲੈ ਕੇ ਆਈਏ, ਤਾਂ ਕਿ ਸਾਰਿਆਂ ਦਾ ਸਾਂਝਾ ਇੱਕ ਪ੍ਰਧਾਨ ਹੋਵੇ ਅਤੇ ਉਹਦੇ ਵਧੀਆ ਤਰੀਕੇ ਨਾਲ ਮੰਡੀ ਚੱਲ ਸਕੇ।
ਤੁਹਾਨੂੰ ਕਾਹਦੀ ਜ਼ਿੰਮੇਵਾਰੀ?
ਮੇਰਾ ਨਾਮ ਹਿਰਦੇਪਾਲ ਸਿੰਘ ਪ੍ਰਿੰਸ ਹੈ ਜੀ। ਜੋ ਮੈਨੂੰ ਅਹੁਦਾ ਅੱਜ ਸੈਕਟਰੀ ਦਾ ਮਿਲਿਆ ਜੀ ਪੰਜਾਬ ਅ, ਮੰਡੀ ਐਸੋਸੀਏਸ਼ਨ ਵੱਲੋਂ, ਮੈਂ ਉਹਨੂੰ ਆਪਣਾ ਤਹਿ ਦਿਲੋਂ ਨਾਲ ਨਿਭਾਵਾਂਗਾ ਅਤੇ ਚੌਧਰੀ ਮਦਨ ਲਾਲ ਬੱਗਾ ਜੀ, ਹਲਕਾ ਨਾਰਥ ਦੇ ਐਮਐਲਏ, ਉਹਨਾਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਮੈਨੂੰ ਆਪਣੇ ਹੱਥੀਂ ਆਸ਼ੀਰਵਾਦ ਦੇ ਕੇ ਗਏ ਨੇ ਅਤੇ ਮੈਂ ਤਨਦੇਹੀ ਨਾਲ ਇਹ ਆਪਣਾ ਅਹੁਦਾ ਸੈਕਟਰੀ ਦਾ ਨਿਭਾਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਦੀ ਜ਼ਿੰਮੇਵਾਰੀ ਮਿਲੀ ਹੈ, ਕਿ- ਕਿੱਦਾਂ ਦੇ ਕੰਮ ਕੀਤੇ ਜਾਊਗੇ?
ਜੋ ਮੰਡੀ ਦੇ ਪਿੱਛੇ ਕੰਮ ਨਹੀਂ ਹੋਏ ਕਿਸੇ ਤਰ੍ਹਾਂ ਵੀ, ਹਾਲੇ ਵੀ ਪੈਂਡਿੰਗ ਪਏ ਨੇ, ਉਸ ਨੂੰ ਵਧੀਆ ਤਰੀਕੇ ਨਾਲ ਚਲਾਇਆ ਜਾਏਗਾ। ਜੋ ਪੈਂਡਿੰਗ ਕੰਮ ਪਏ ਨੇ, ਉਹਨੂੰ ਅਸੀਂ ਆਪਣੇ ਬਿਹਾਫ ਤੇ ਚੌਧਰੀ ਮਦਨ ਲਾਲ ਬੱਗਾ ਜੀ ਅਤੇ ਚੇਅਰਮੈਨ ਗਿੱਲ ਸਾਹਿਬ ਦੇ ਨਾਲ ਲੱਗ ਕੇ ਪੰਜਾਬ ਮੰਡੀ ਬੋਰਡ ਕੋਲ ਜਾ ਕੇ ਜੋ ਰਹਿੰਦੇ ਨੇ, ਨਹੀਂ ਹੋ ਰਹੇ, ਉਹਨਾਂ ਨੂੰ ਖੁਦ ਕਰਾਵਾਂਗੇ ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਜੀ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਧਰੀ ਮਦਨ ਲਾਲ ਜੀ ਬੱਗਾ ਜੀ ਸਾਡੇ ਮੰਡੀ, ਸਾਡੀ ਸਾਰੀ ਟੀਮ ਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ। ਮੈਂ ਸਾਰੇ ਆੜ੍ਹਤੀ ਭਾਈਚਾਰਾ ਦਾ ਧੰਨਵਾਦ ਕਰਦਾ, ਜਿਹੜੇ ਸਾਰੇ ਅੱਜ ਸਾਡੇ ਰੂਬਲ ਵੀਰ ਨੂੰ ਤੇ ਨਾਲ ਮੈਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ। ਸਾਰੇ ਆੜ੍ਹਤੀ ਭਾਈਚਾਰਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਮੇਰੀ ਟੀਮ ਜਿਹੜਾ ਮੈਨੂੰ ਅਹੁਦਾ ਸੰਭਾਲ ਕੇ ਜਿਹੜਾ ਮੈਨੂੰ ਡਿਊਟੀ ਸੌਂਪੇਗੀ, ਮੈਂ ਤਹਿ ਦਿਲੋਂ ਆਪਣੇ ਪਰਿਵਾਰ ਨਾਲ ਹੋ ਕੇ ਨਾਤੇ ਉਹਨਾਂ ਦਾ ਫਰਜ਼ ਅਦਾ ਕਰਾਂਗਾ। ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਾਂਗਾ ਜੀ। ਸਾਰਿਆਂ ਦਾ ਧੰਨਵਾਦ ਜੀ।